ਮਾਣੋ ਅੱਗੇ ਤੂੰ ਕੜਾਈ ਰੱਖੀ ਐ ਤੇ ਤੂੰ ਗੈਸ ਦੇ ਸਰਾਣੇ ਬਹਿ ਕੇ ਨਾ ਫੋਨ ਚਲਾਈ ਜਾ। ਮੈਂ ਤੈਨੂੰ ਰੋਜ਼ ਹੀ ਕਹਿੰਨੀ ਆ, ਛੇ ਸੱਤ ਮਹੀਨਿਆਂ ਨੂੰ ਤੇਰਾ ਵਿਆਹ ਵਾ ਤੇ ਕੋਈ ਚੱਜ ਸਿੱਖ ਲੈ। ਉੱਥੇ ਜਾ
ਛੇ ਸੱਤ ਮਹੀਨਿਆਂ ਨਹੀਂ ਆ ਨਾ, ਕੱਲ ਤਾਂ ਨਹੀਂ ਹੈਗਾ।
ਉੱਥੇ ਜਾ ਕੇ ਇਦਾਂ ਦੇ ਕੰਮ ਕਰੇਂਗੀ ਨਾ, ਤੇਰੇ ਜੁੰਡੇ ਨੂੰ ਹੀ ਅੱਗ ਲਾਉਣਗੇ।
ਉਹਦੇ ਪਹਿਲਾਂ ਸਾਰਾ ਕੰਮ ਤੇ ਮੈਨੂੰ ਆਂਦਾ ਆ ਕਰਨਾ।
ਤੇ ਗੈਸ ਨਹੀਂ ਵੇਸਟ ਬਲਣ ਡਈ, ਤੂੰ ਫੋਨ ਵੱਲ ਧਿਆਨ ਦਿੱਤਾ ਵਾ। ਅਗਲਿਆਂ ਦਾ ਤੂੰ ਤੇ ਸਿਲੰਡਰ ਜਿਹੜਾ ਮਹੀਨਾ ਕੱਢਣਾ ਵਾ, ਮੈਨੂੰ ਲੱਗਦਾ ਤੂੰ ਪੰਦਰਾਂ ਦਿਨਾਂ ਚ ਮੁਕਾ ਦਿਆ ਕਰਨਾ।
ਇਹ ਭੈਣੋ, ਠੰਡਾ ਆ ਤੇਲ, ਠੰਡੇ ਤੇਲ ਚ ਪਾ ਲਾ।
ਚੱਲ ਮੈਨੂੰ ਕੀ, ਤੂੰ ਹੀ ਉੱਥੇ ਜਾ ਕੇ ਛਿੱਤਰ ਖਾਣੇ, ਮੈਂ ਖਾਣੇ ਆ, ਜਿੱਦਾਂ ਦੇ ਮਰਜ਼ੀ ਕੰਮ ਕਰੀ।
ਹਾਂ,
ਮੈਂ ਤੈਨੂੰ ਸਮਝਾਉਣਾ ਸੀ ਇੱਕ ਵਾਰੀ, ਮੈਂ ਤਾਂ ਸਮਝਾਤਾ ਹੀ। ਇੱਕ ਗੱਲ ਮੇਰੀ ਹੋਰ ਸੁਣ ਲੈ ਕੰਨ ਖੋਲ ਕੇ।
ਸਮਝਾ ਲਿਆ।
ਸੁਣਨ ਚ ਆਇਆ ਤੇਰੀ ਸੱਸ ਪਤਾ ਕਿੰਨੀ ਕਪੱਤੀ ਆ, ਤੈਨੂੰ ਲੱਗ ਜੂ ਪਤਾ।
ਅੱਛਾ, ਹੁਣ ਕਪੱਤੀ ਐ ਤੇ ਜਦੋਂ ਰਿਸ਼ਤਾ ਕਰਨਾ ਸੀ ਉਦੋਂ ਨਹੀਂ ਸੋਚ ਸਮਝ ਕੇ ਕਰ ਸਕਦੀ? ਹਾਂ, ਹੁਣ ਕਪੱਤੀ ਆ ਜੀ। ਉਦੋਂ ਤਾਂ ਭੂਆ ਕਹਿੰਦੀ ਸੀਗੀ ਫਟਾਫਟ ਵਿਆਹ ਕਰਵਾ ਲਾ, ਮੁੰਡਾ ਬਾਹਰੋਂ ਆਇਆ ਆ।
ਉਹ ਗੱਲ ਤੇ ਚੱਲ ਮੈਂ ਕਹਿੰਦੀ ਸੀ, ਹੁਣ ਕੱਲੇ ਮੁੰਡੇ ਦੀ ਤੇ ਨਹੀਂ ਗੱਲ, ਹੁਣ ਸੱਸ ਸਹੁਰੇ ਚ ਰਹਿਣਾ ਵਾ ਤੇ ਉਹਨਾਂ ਦਾ ਵੀ ਤੇ ਧਿਆਨ ਰੱਖਣਾ ਹੀ ਪੈਣਾ। ਇਹ ਥੋੜੀ ਜਿੱਦਾਂ ਦੀ ਮਰਜ਼ੀ ਹਰਕਤਾਂ ਕਰੀ ਜਾਓ ਸਹੁਰੇ ਜਾ ਕੇ।
ਉਹ ਸੱਸ ਚੰਗੀ ਆ, ਤੈਨੂੰ ਓਦਾਂ ਹੀ ਸੁਣਨ ਚ ਲੋਕੀ ਤੇ ਸਭ ਬੜਾ ਕੁਛ ਕਹਿ ਦਿੰਦੇ ਆ ਏਦਾਂ ਤੇ।
ਤੈਨੂੰ ਤਾਂ ਬਹੁਤਾ ਪਹਿਲਾਂ ਹੀ ਪਤਾ ਲੱਗ ਗਿਆ ਚੰਗੀ ਆ ਕਿ ਨਹੀਂ ਚੰਗੀ।
ਹਾਂ, ਪਤਾ ਹੀ ਆ ਮੈਨੂੰ, ਹਰ ਵੇਲੇ ਤਾਂ ਮੈਂ ਵਾਹਿਗੁਰੂ ਵਾਹਿਗੁਰੂ ਕਰਦੀ ਰਹਿੰਦੀ ਆ। ਰੱਬ ਦੇ ਨਾਂ ਵਾਲੀ ਆ ਮੇਰੀ ਸੱਸ, ਨਾਲੇ ਮੈਂ ਰੋਜ਼ ਫੋਨ ਤੇ ਗੱਲ ਕਰਦੀ ਆ, ਮੈਨੂੰ ਉਹਦੇ ਸੁਭਾਅ ਦਾ ਨਾ ਪਤਾ ਲੱਗਾ ਹੋਊਗਾ।
ਇਹ ਨਹੀਂ ਮੈਨੂੰ ਪਤਾ।
ਹਾਂ।
ਮੈਂ ਤੈਨੂੰ ਸਮਝਾਉਣਾ ਸੀ ਤੇ ਮੈਂ ਤੈਨੂੰ ਸਮਝਾਤਾ ਹੀ।
ਸਮਝਾਤਾ, ਪੈ ਗਈ ਮੇਰੇ ਖਾਨੇ ਗੱਲ। ਬਹਿ ਜਾ ਹੁਣ ਅੰਦਰ ਜਾ ਕੇ ਜਾ। ਮੈਨੂੰ ਪਤਾ ਨਹੀਂ ਭੂਆ ਕੌਣ ਸਿਖਾਲ ਜਾਂਦਾ ਆ ਕੇ। ਆ ਉਦੋਂ ਤੇ ਮੈਨੂੰ ਫਟਾਫਟ ਕਹਿਣੀ ਬਹਿ ਜਾ ਇੱਥੇ, ਬਹਿ ਜਾ ਇੱਥੇ, ਠੱਕ ਲਵਾ ਲਾ। ਉਦੋਂ ਤੇ ਮੇਰੇ ਮਗਰ ਪਈ ਸੀ।
ਚੱਲ ਹੁਣ ਭਾਸ਼ਣ ਨਾ ਦੇ ਤੇ ਜਿਹੜੀ ਸਬਜ਼ੀ ਬਣਾਉਣ ਲੱਗੀ ਚੱਜ ਦੀ ਬਣਾਈ, ਭੈੜੀ ਜੀ ਨਾ ਬਣਾਈ। ਕਿੱਡੀ ਕੁਰਸੀ ਤੇ ਚੜ ਕੇ ਨਾਲੇ ਬੈਠੀ, ਬੁੱਢੜੀ ਹੋ ਗਈ ਆ।
ਹਾਂਜੀ, ਜਾਓ ਆਪਣਾ ਕੰਮ ਕਰੋ ਤੁਸੀਂ ਜਾ ਕੇ।
ਹਾਂ, ਸੱਸ ਭਾਵੇਂ ਹਜੇ ਬਹਿੰਦੀ ਨਾ ਹੋਵੇ ਕੁਰਸੀ ਤੇ, ਉਹ ਭਾਵੇਂ ਖਲੋ ਕੇ ਕੰਮ ਕਰ ਲੈਂਦੀ ਹੋਵੇ, ਤੇ ਕਿੱਡੀ ਮੈਡਮ ਬਣ ਕੇ ਬੈਠੀ। ਉੱਠਾਂ ਤੇ ਉੱਠ ਕੇ ਕਰ।
ਭੈਣ ਜੀ, ਜਾਓ ਕੰਮ ਕਰੋ ਆਪਣਾ, ਬਾਏ ਬਾਏ। ਭੂਆ ਜਾ ਹੁਣ ਇੱਥੋਂ, ਆਪ ਵੀ ਨਾ ਟੈਨਸ਼ਨ ਲੈ ਤੇ ਮੈਨੂੰ ਵੀ ਨਾ ਪਾ, ਜੋ ਹੋਏਗਾ ਵੇਖੀ ਜਾਊਗੀ।
ਸਾਰਾ ਕੁਝ ਸਹੀ ਹੋਊਗਾ, ਬਸ ਆਪਣੀਆਂ ਹਰਕਤਾਂ ਸੁਧਾਰ ਲਈ, ਚੰਗਾ?
ਲਾਨੀ ਪਈ ਨਾ ਤੜਕਾ ਆ, ਰੌਲਾ ਪਾਈ ਜਾਂਦੀ। ਚੱਲ ਜਾ ਅੰਦਰ ਆਪਣਾ ਕੰਮ ਕਰ।
ਸੱਸ ਨਾਲ ਵੀ ਏਦਾਂ ਬੋਲੇਗੀ, ਤੈਨੂੰ ਲੱਗ ਜੂ ਪਤਾ। ਉਹਨੇ ਕਹਿਣਾ ਕਿੱਡੀ ਜ਼ੁਬਾਨ ਵਧਾਈ ਹੈ।